ਰੋਣਾ ਹੀ ਆਪਾਂ ਰੋਈ ਚੱਲਾਂਗੇ ਬਸ ਬੈਠੇ।
ਸਾਨੂੰ ਤਾਂ ਵੀਰੇ ਬਸ ਇੱਕ ਹੀ ਕਹਿੰਦੀ ਸੀਗੀ ਵੀ ਮੈਂ ਦੁਨੀਆ ਛੱਡ ਦੂੰਗੀ, ਪਰ ਮੈਂ ਇਹਨੂੰ ਤਲਾਕ ਨਹੀਂ ਦੇ ਸਕਦੀ। ਬਸ ਸਿਰਫ ਇੱਕ ਗੱਲ, ਜਦੋਂ ਅਸੀਂ ਕੁਛ ਵੀ ਕਹਿੰਦੇ ਸੀ, ਸਾਨੂੰ ਤਾਂ ਇਹੀ ਕਹਿੰਦੀ ਸੀ ਵੀ ਮੈਂ ਤਲਾਕ ਨਹੀਂ ਦੇਣੇ, ਮੈਂ ਦੁਨੀਆ ਛੱਡਣੀ ਆ। ਹੋਰ ਸਾਨੂੰ ਕੁਛ ਨਹੀਂ ਸੀ ਕਹਿੰਦੀ। ਵੀ ਰਹਿਣਾ ਮੈਂ ਇਸੇ ਨਾਲ ਹੀ ਰਹਿਣਾ, ਹੋਰ ਮੈਂ ਕਿਸੇ ਨਾਲ ਰਹਿ ਨਹੀਂ ਸਕਦੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀਰੇ, ਵੀ ਸਾਡੀ ਧੀ ਮਾਰੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਇੱਧਰ ਇੰਡੀਆ ਦੇ ਵਿੱਚ ਕੋਈ ਦਰਖਾਸਤ ਕੋਈ ਦਿੱਤੀ ਹੈ ਜੀ?
ਕਰਾਂਗੇ, ਕਾਗਜ਼ੀ ਕਾਰਵਾਈ ਹੋਣੀ ਚਾਹੀਦੀ ਹੈ, ਕਾਗਜ਼ੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਕਿੰਨੇ ਭੈਣ ਭਰਾ ਸੀ Jaspreet?
ਦੋ, ਇੱਕ ਬੇਟਾ ਇੱਕ ਬੇਟੀ।
ਤੇ ਦੂਸਰਾ ਬੇਟਾ ਇੱਥੇ ਹੈ?
ਹਾਂਜੀ।
Jaspreet ਇਕੱਲੀ ਬਾਹਰ ਹੈ?
ਕੱਲੀ ਗਈ ਸੀ, ਬਹੁਤ ਵਧੀਆ ਵਿਆਹ ਕਰਕੇ ਪੱਚੀ ਲੱਖ ਰੁਪਇਆ ਉਹਦੇ ਵਿਆਹ ਤੇ ਲਾ ਕੇ ਭੇਜੀ ਸੀ, ਲਾਇਆ ਸੀ।
ਹੂੰ
ਰੈਵਲ ਸਪੇਸ ਦੇ ਵਿੱਚ ਵਿਆਹ ਕੀਤਾ ਸੀ, ਸਾਢੇ ਸੱਤ ਸੌ ਬੰਦਾ ਉਹਦਾ ਬਰਾਤ ਦਾ ਚੱਲਿਆ ਸੀ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ?
ਵਿਆਹ ਹੋਇਆ ਸੀਗਾ ਉੱਨੀ ਚ, ਚਾਰ ਅਗਸਤ ਦੋ ਹਜ਼ਾਰ ਉੱਨੀ ਚ।
ਜਿਹੜੀ ਉਹਦੀ ਪਰੇਸ਼ਾਨੀ ਸ਼ੁਰੂ ਹੋਈ, ਉਹ ਕਦੋਂ ਤੋਂ ਸ਼ੁਰੂ ਹੋਈ? ਪਹਿਲਾਂ ਠੀਕ ਸੀ?
ਸਾਨੂੰ ਕੋਈ ਪਤਾ ਨਹੀਂ ਭਰਾਵਾ, ਸਾਨੂੰ ਤਾਂ ਦੋ ਮਹੀਨੇ ਹੋਏ ਪਤਾ ਲੱਗੇ ਨੂੰ।
ਤੁਹਾਨੂੰ ਦੋ ਮਹੀਨਿਆਂ ਦਾ ਪਤਾ ਲੱਗਿਆ ਵੀ ਉਹ ਪਰੇਸ਼ਾਨ ਹੈ।
ਪਰੇਸ਼ਾਨ ਆ, ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ, ਨਾ ਸਾਨੂੰ ਉਹਦੇ ਸਹੁਰਿਆਂ ਨੇ ਕੁਝ ਦੱਸਿਆ, ਨਾ ਸਾਡੀ ਬੇਟੀ ਦੱਸਦੀ।
ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਉਹਦੇ ਸਹੁਰਿਆਂ ਨਾਲ ਸੰਪਰਕ ਕੀਤਾ?
ਰੱਬ ਕੀਤਾ ਸੀ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਸਾਨੂੰ ਤਲਾਕ ਤੇ ਪੈਂਤੀ ਲੱਖ ਰੁਪਈਆ ਹੀ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤੁਹਾਨੂੰ ਵੀ ਸਿੱਧੀ ਇਹ ਗੱਲ ਕਰਦੇ?
ਸਾਨੂੰ ਜਿੱਥੇ ਵੀ ਪੰਚਾਇਤ ਇਕੱਠੀ ਹੁੰਦੀ ਸੀ, ਉੱਥੇ ਉਹ ਇਹੀ ਗੱਲ ਕਹਿੰਦੇ ਸੀ।
ਤੁਸੀਂ ਜਿਹੜਾ Jaspreet ਕੌਰ ਦੀ ਮੌਤ ਦਾ ਦੋਸ਼ੀ ਕਿਹਨੂੰ ਮੰਨਦੇ?
ਦੋਸ਼ੀ ਉਹਦੇ ਸਹੁਰੇ ਪਰਿਵਾਰ ਨੂੰ। ਉਹਦੀ ਨਣਦ ਨੇ ਜਿੱਦੇ ਸਾਨੂੰ ਸੱਦਿਆ, ਉੱਥੇ ਬੁਲਾਇਆ, ਅਸੀਂ ਗਏ ਹਾਂ, ਮੈਂ ਤੇ ਮੇਰਾ ਬੇਟਾ। ਉਹਦੀ ਨਣਦ ਨੇ ਆਖਿਆ, ਕਹਿੰਦੇ ਅਸੀਂ ਤਾਂ ਡੇਢ ਸਾਲ ਪਹਿਲਾਂ ਤਲਾਕ ਮੰਗ ਰਹੇ ਸੀ, ਤੁਹਾਨੂੰ ਤਾਂ ਅੱਜ ਪਤਾ ਲੱਗਾ ਕਹਿੰਦੇ।
ਹੁਣ Jaspreet ਕੌਰ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹ ਕਦੋਂ ਤੱਕ ਆ ਜਾਊਗੀ?
ਹਾਂਜੀ, ਹਜੇ ਵੀਰੇ ਕੁਛ ਨਹੀਂ ਕਹਿ ਸਕਦੇ, ਹਜੇ ਭੱਜੇ ਫਿਰਦੇ ਆ, ਹਫ਼ਤਾ ਵੀ ਲੱਗ ਸਕਦਾ,
ਅੱਠ ਦੇਣਾ ਵੀ।
ਹਜੇ ਕਾਗਜ਼ੀ ਕਾਰਵਾਈ ਉਧਰ ਹੋਈ ਜਾਂਦੀ ਹੈ, ਸਾਡਾ ਕੋਈ ਹੈ ਨਹੀਂ ਉੱਥੇ ਹਜੇ।
ਤੁਹਾਡੀ ਜਿਹੜੀ Jaspreet ਕੌਰ ਦੇ ਅਹ, ਉਹ ਇਕੱਲੀ ਰਹਿੰਦੀ ਸੀ ਜੀ?
ਬੇ ਉਹ ਆਪਦੀਆਂ ਫਰੈਂਡਾਂ ਨਾਲ ਰਹਿ ਰਹੀ ਸੀ।
ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਹਾਂਜੀ, ਪਰਸੋਂ ਹੋਈ ਆ, ਮੇਰੀ ਨਹੀਂ ਹੋਈ, ਬੇਟੇ ਦੀ ਹੋਈ ਆ।
ਇੱਕੀ ਤਰੀਕ ਨੂੰ ਸੁਬਾਹ ਹੀ ਹੋਈ ਸੀ।
ਕੀ ਕਹਿੰਦੀ ਸੀ ਉਹ, ਕੀ ਗੱਲ?
ਉਹਨੂੰ ਮੈਂ ਪੁੱਛਿਆ ਜੀ, ਉਹਦੀ ਸੁੱਖ ਸੰਤ ਰਾਜੀ ਬਾਜੀ। ਮੈਂ ਕਿਹਾ ਪੁੱਤ ਤੂੰ ਮੈਨੂੰ ਦੱਸ ਦੇ।
ਹੂੰ
ਉਹ ਮੈਨੂੰ ਆਂਹਦੀ ਕੋਈ ਨਹੀਂ ਡੈਡੀ ਵੀ ਮੈਂ ਠੀਕ ਹਾਂ। ਮੈਂ ਮੈਂ ਕਿਹਾ ਚੱਲ ਤੂੰ ਸੌਂ ਜਾ।
ਹੂੰ
ਤੇ ਮੈਂ ਹੋਰ ਕੁਛ ਨਹੀਂ ਬੋਲਿਆ। ਮੈਨੂੰ ਤਾਂ ਉਹ ਸੁੱਖ ਸੰਤ ਪੁੱਛ ਕੇ ਮੈਂ
ਕੀ ਪਰੇਸ਼ਾਨੀ ਸੀ ਉਹਨੂੰ ਤੇ ਹੋਇਆ ਕੀ ਹੈ?
ਪਰੇਸ਼ਾਨੀ ਉਹਨੂੰ ਮੈਂ ਸਹੁਰੇ ਪਰਿਵਾਰ ਤੰਗ ਵਾਹਲਾ ਕਰਦਾ ਸੀ।
ਯਾਨੀ ਕਿ ਉਹਨੂੰ ਆਂਹਦਾ ਸੀ ਵੀ ਸਾਨੂੰ ਤਲਾਕ ਦੇ ਜਿੱਥੇ ਜਾਂਦੀ ਸੀ, ਤੇ ਪੈਂਤੀ ਲੱਖ ਰੁਪਈਆ ਦੇ।
ਕਿੱਥੇ ਹੈ ਉਹਦਾ ਸਹੁਰਾ ਪਰਿਵਾਰ, ਕਿੱਥੇ ਹੈ, ਕਿਹੜਾ ਪਿੰਡ?
ਉਹ ਹੈਗਾ ਨਰਾਇਣਗੜ੍ਹ ਸੂਨਾ।
ਤੇ ਸਹੁਰਾ ਪਰਿਵਾਰ ਉਹਦਾ Canada 'ਚ ਸੀ ਜਾਂ ਇੱਧਰ ਹੈ?
ਨਾ, ਇੱਧਰ ਹੈ ਜੀ।
ਉਹਦੇ ਅਹ, ਪਤੀ ਵੀ ਇੱਧਰ ਹੈ?
ਪਤੀ ਵੀ ਇੱਧਰ ਹੈ।
ਤੇ ਪਰਿਵਾਰ ਉਹ ਤਲਾਕ ਕਿਉਂ ਮੰਗਦੇ ਸੀਗੇ?
ਤਲਾਕ ਉਹ ਮੰਗਦੇ ਸੀ ਵੀ ਉਹਨਾਂ ਨੇ ਤਿੰਨ ਵਾਰੀ ਕੁੜੀ ਨੇ ਫਾਈਲ ਲਵਾਈ ਸੀ ਤੇ ਉਹਦਾ ਐ ਨਹੀਂ ਪਤਾ ਸਾਨੂੰ ਫਾਈਲ ਕਿੰਨੇ ਵਾਰੀ ਰਿਫਿਊਜ਼ਲ ਹੋ ਗਈ। ਉਹ ਆਂਹਦਾ ਮੇਰਾ ਲੱਗਦਾ ਨਹੀਂ।
ਤੇ ਤੁਸੀਂ ਅਹ, ਹੁਣ ਕੀ ਮੰਗ ਕਰਦੇ ਹੋ?
ਅਸੀਂ ਆਦਾ ਨਾ ਮੰਗ ਕਰਦੇ, ਮੇਰੀ ਧੀ ਉਹਨਾਂ ਨੇ ਤੰਗ ਕਰਕੇ ਮਾਰੀ, ਵੀ ਉਹਦਾ ਨਿਆਂ ਚਾਹੀਦਾ ਮੈਨੂੰ।
ਜਿਹੜੀ ਜਿਹੜੀ Jaspreet ਕੌਰ ਦੀ ਮੌਤ ਹੋਈ ਹੈ, ਤੁਹਾਡੀ ਉੱਥੋਂ ਦੇ ਜਿਹੜੇ ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਵੀ ਕੀ ਕਾਰਨ ਬਣਿਆ ਮੌਤ ਦਾ, ਕੀ ਕਾਰਨ ਬਣਿਆ?
ਹਾਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੇਰੇ ਬੇਟੇ ਨਾਲ ਹੋਈ।
ਬੇਟੇ ਕੀ ਕਿੱਦਾਂ ਮੌਤ ਕਿੱਦਾਂ ਹੋਈ ਹੈ ਉਹਨਾਂ ਦੀ?
ਹਾਂਜੀ, ਬੇਟੇ ਉਹਨੇ ਸਾਨੂੰ ਕਹੀ, ਇਹ ਬੇਟਾ ਦੱਸਦਾ ਵੀ ਫਾਹਾ ਲਿਆ ਤੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਫਾਹਾ ਲਿਆ।
ਜ਼ਹਿਰੀਲੀ ਚੀਜ਼ ਵੀ ਖਾ?
ਹਾਂ, ਤੇ ਉਹ ਵੀਡੀਓ ਆਈ ਵੀ ਆ, ਉਹ ਪੁਲਿਸ ਵਾਲੇ ਕਹਿੰਦੇ ਹੋਣਗੇ ਵੀ ਉਹ ਉਹਨੇ ਵੀ ਉਹਦੇ ਸਾਹਮਣੇ ਲਿਆ ਗੁਰਮੀਤ ਦੇ, ਉਹਦੇ ਘਰ ਵਾਲੇ ਦੇ।
ਹੂੰ। ਅੱਛਾ, ਆਪ- ਆਪਣੇ ਘਰ ਵਾਲੇ ਨਾਲ ਵੀਡੀਓ ਕਾਲ ਤੇ ਸੀਗੇ ਜਦੋਂ ਉਹਨਾਂ ਨੇ ਸੁਸਾਈਡ ਕੀਤਾ?
ਹਾਂ, ਵੀਡੀਓ ਕਾਲ। ਹਾਂ, ਖਾਣੀ ਨਹੀਂ, ਉਹ ਉਹ ਉਹਨਾਂ ਨੂੰ ਪਤਾ ਹੈ, ਸਾਨੂੰ ਯਾਨੀ ਕਿ ਦੱਸ ਰਹੇ ਆ।
ਸਹੇਲੀਆਂ ਨਾਲ ਗੱਲ ਹੋਈ ਹੈ?
ਨਹੀਂ, ਉਹ ਮੇਰੀ ਵਾਈਫ ਦੀ ਹੋਈ ਹੈ ਗੱਲ ਸਹੇਲੀਆਂ ਨਾਲ ਤੇ ਪੁਲਿਸ
ਕੀ ਕਹਿਣਾ ਹੈ ਉਹਨਾਂ ਦਾ, ਕੀ ਕਹਿਣਾ ਸੀਗਾ?
ਪੁਲਿਸ ਵਾਲਿਆਂ ਨੇ ਮੈਨੂੰ ਪੁੱਛਿਆ ਵੀ ਉਹਦਾ ਕੋਈ ਸਹੁਰੇ ਪਰਿਵਾਰ ਨਾਲ ਰੌਲਾ ਚੱਲਦਾ?
ਹੂੰ
ਮੈਂ ਕਿਹਾ ਹਾਂਜੀ ਚੱਲਦਾ, ਦੋ ਮਹੀਨੇ ਹੋ ਗਏ ਜੀ ਰੌਲਾ ਚੱਲਦੇ ਨੂੰ, ਸਾਡੀਆਂ ਪੰਚਾਇਤਾਂ ਪੰਚੂਤਾਂ ਹੋਈਆਂ। ਪੰਜਾਬੀ ਪੁਲਿਸ ਅਫਸਰ ਸੀਗਾ ਕਾਲੋਂ, ਅਤੇ ਉਹਨੇ ਮੈਨੂੰ ਦੱਸਿਆ ਵੀ ਤੁਹਾਡੀ ਧੀ ਨੂੰ ਕੋਈ ਹੋਰ ਵੀ ਪਰੇਸ਼ਾਨੀ ਨਹੀਂ ਸੀਗੀ ਵੀ ਜਿਹਦੇ ਕਰਕੇ ਉਹਨੇ ਸੁਸਾਈਡ ਕਰੀ ਹੈ, ਵੀ ਉਹ ਆਪਦੇ ਘਰ ਵਾਲੇ ਨਾਲ ਉਹਨਾਂ ਦੀ ਆਪਸ ਵਿੱਚ ਗੱਲ ਹੁੰਦ ਹੋਈ ਆ, ਵੀ ਵੀਡੀਓ ਬਣਾ ਕੇ ਉਹਨੇ ਸਾਰਾ ਕੁਝ ਦਿਖਾ ਕੇ ਲਾਸਟ ਕਾਲ ਉਹਦੇ ਨਾਲ ਹੀ ਹੋਈ ਹੈਗੀ ਵੀ ਉਹਨੇ ਤਾਂ ਫਾਹਾ ਲਿਆ ਉੱਥੇ।
ਹੂੰ ਮਤਲਬ Canada ਦੀ ਪੁਲਿਸ ਦਾ ਵੀ ਇਹ ਕਹਿਣਾ ਹੈ ਵੀ ਉਹਨੇ ਆਪਦੇ ਘ- ਸਹੁਰਿਆਂ ਤੋਂ ਤੰਗ ਆ ਕੇ।
ਹਾਂਜੀ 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 ਹਾਂਜੀ। ਹੁਣ ਇਹ ਉਹਨਾਂ ਨੇ ਮੈਨੂੰ ਕਿਹਾ ਗਾ, ਉਹਨਾਂ ਨੇ ਵੀਡੀਓ ਉੱਤੇ ਕਹਿੰਦੇ ਫੋਨ 'ਚ ਉਹਦੇ 'ਚ ਅਸੀਂ ਵੇਖਣਾ ਗਾ।
ਸੋ ਦਰਸ਼ਕੋ।